ਨਹੀਂ ਜੀ, ਜਦੋਂ ਸੱਤਾ ਤੇ ਬੈਠੇ ਲੋਕ ਅਹ, ਕੀ ਨਾ ਅਹ, ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ। ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਇਹਦੇ ਵਿੱਚ ਹਿੱਸੇਦਾਰ ਹਾਂ। ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ, ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਜਿਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਆ, ਉਸ ਬਾਰੇ ਮਤੇ ਆਉਣਗੇ ਜੀ ਅੱਜ ਕੋਈ?
ਬਹੁਤ ਚੰਗੀ ਗੱਲ ਆ ਜੀ। ਅਸੀਂ ਜੋ ਦੇਖੋ ਵਿਧੀ ਵਿਧਾਨ ਆ, ਉਹ ਪ੍ਰਧਾਨ ਸਾਹਿਬ ਮੌਕੇ ਤੇ ਦੱਸਣਗੇ, ਪਰ ਅਸੀਂ ਸਾਰੇ ਜਿੰਨੇ ਜਿੰਨੇ ਮੈਂਬਰ ਆ, ਉਹ ਸਾਡੇ ਲਈ ਸਤਿਕਾਰਯੋਗ ਆ। ਅਸੀਂ ਇਕੱਠੇ ਆ ਤੇ ਅਸੀਂ ਕਿਸੇ ਤਰ੍ਹਾਂ ਦਾ ਅ, ਵਾ- ਵਾਵੇਲਾ ਨਹੀਂ ਖੜਾ ਕਰਨਾ ਤੇ ਦੁਨੀਆ ਨੂੰ ਤਮਾਸ਼ਾ ਨਹੀਂ ਵਿਖਾਉਣਾ, ਜਿਸ ਤਮਾਸ਼ੇ ਨੂੰ ਦਿੱਲੀ ਦੇ ਏਸੀ ਦੇ ਕਮਰੇ 'ਚ ਬੈਠੇ ਲੋਕ ਦੇਖ ਰਹੇ ਆ ਕਿ ਸਿੱਖਾਂ ਦਾ ਤਮਾਸ਼ਾ ਬਣ ਜਾ ਰਿਹਾ, ਅਸੀਂ ਉਹ ਨਹੀਂ ਬਣਨ ਦੇਣਾ।